ਮੈਂ ਤੁਹਾਡਾ ਅਮਰੀਕ। ਪਰਮਾਤਮਾ ਦੀ ਰਜ਼ਾ ਦੇ ਵਿੱਚ ਤੁਸੀਂ ਬਹੁਤ ਸੋਹਣੀ ਜ਼ਿੰਦਗੀ ਬਤੀਤ ਕਰਦੇ ਆ। ਅੱਜ ਵਾਢੀ ਦਾ ਸੀਗਾ ਆਖਰੀ ਦਿਨ, ਤਕਰੀਬਨ ਅੱਜ ਹੈਗੀ 8 ਤਰੀਕ, ਤੇ ਐਤਕੀਂ ਪਰਮਾਤਮਾ ਦੀ ਰਜ਼ਾ ਦੇ ਵਿੱਚ ਕਾਫੀ ਜ਼ਿਆਦਾ ਫਸਲਾਂ ਦਾ ਝਾੜ ਘਟਿਆ, ਕਿਉਂਕਿ ਜੋ ਸਮੇਂ ਤੋਂ ਪਹਿਲਾਂ ਬਾਰਿਸ਼ ਹੋਈ ਤੇ ਜਦੋਂ ਝੋਨੇ ਦਾ ਪੁਗਾਰ ਨਿਕਲਿਆ ਤੇ ਬੂਰ ਪਿਆ ਝੋਨੇ ਨੂੰ, ਉਸ ਟਾਈਮ ਵੀ ਬਾਰਿਸ਼ ਹੋਈ। ਉਹਦੇ ਨਾਲ ਕਾਫੀ ਵੱਡੇ ਪੱਧਰ ਤੇ ਝਾੜ ਘਟਣ ਦੀ ਸੰਭਾਵਨਾ ਸਾਰੇ ਪੰਜਾਬ ਦੇ ਵਿੱਚ ਹੀ ਮਹਿਸੂਸ ਕੀਤੀ ਗਈ। ਤੇ ਅੱਜ ਹੈਗਾ ਵਾ 8 ਤਰੀਕ, ਅੱਜ ਦਾ ਸਾਡਾ ਵਾਢੀ ਦਾ ਲਾਸਟ ਦਿਨ ਸੀ। ਦੋ ਮਸ਼ੀਨਾਂ ਅਸੀਂ ਸੰਭਾਲਦੇ ਹਾਂ, ਪ੍ਰੀਤ ਅੱਜ ਰੱਖੀ ਆ ਬਾਹਰ ਅਸੀਂ, ਤੇ ਵਿਸ਼ਾਲ ਤੇ ਕਰਮਾ। ਤੇ ਕਿਸਾਨਾਂ ਨੇ ਬਹੁਤ ਸਾਥ ਦਿੱਤਾ ਵਾਤਾਵਰਨ ਦਾ, ਤੇ ਬਹੁਤ ਜ਼ਿਆਦਾ ਘੱਟ ਅੱਗ ਲੱਗੀ ਪੰਜਾਬ ਦੇ ਵਿੱਚ। ਤਕਰੀਬਨ ਇੱਕਾ ਦੁੱਕਾ ਜਿਨ੍ਹਾਂ ਕਿਸਾਨਾਂ, ਛੋਟੇ ਕਿਸਾਨਾਂ ਕੋਲੇ ਮਤਲਬ ਸਾਧਨ ਨਹੀਂ ਸੀਗੇ, ਉਹਨਾਂ ਨੇ ਹੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਗੌਰਮੈਂਟ ਦੇ ਭੈ ਦੇ ਵਿੱਚ ਸ਼ਾਮ ਨੂੰ ਅੱਗ ਲਾਉਂਦੇ ਸੀਗੇ ਬਈ ਸਾਡੀ ਬਚਤ ਹੋਵੇ, ਕਿਉਂਕਿ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ ਵੀ ਮਸ਼ੀਨਰੀ ਲੈਣਾ। ਤਕਰੀਬਨ 2-4%, 5% ਕਿਸਾਨਾਂ ਨੇ ਆਪਣੀ ਮਸ਼ੀਨਰੀ ਲਈ ਆ, ਗੌਰਮੈਂਟ ਦਾ ਸਾਥ ਦਿੱਤਾ, ਗੌਰਮੈਂਟ ਨੇ ਸਬਸਿਡੀਆਂ ਵੀ ਦਿੱਤੀਆਂ ਵਾ। ਪੰਜਾਬ ਗੌਰਮੈਂਟ ਨੇ ਕਾਫੀ ਜ਼ਿਆਦਾ ਇਹਦੇ ਵਿੱਚ ਰੋਲ ਅਦਾ ਕੀਤਾ। ਦੂਜੇ ਨੰਬਰ ਤੇ ਐਤਕੀਂ ਵੱਡੇ ਪੱਧਰ ਤੇ 4x4 tractor ਜ਼ਿਮੀਂਦਾਰਾਂ ਨੇ ਆਪਦੀ ਖੁਸ਼ੀ ਦੇ ਨਾਲ ਮਤਲਬ ਟਰੈਕਟਰ ਪੰਜਾਬ ਦੇ ਵਿੱਚ ਨਿਕਲੇ ਆ, ਕਿਉਂਕਿ ਸਮੇਂ ਦੀ ਲੋੜ ਸੀ, ਕਿਉਂਕਿ ਸਪੀਡ ਇੰਨੀ ਆ ਕੰਮ ਦੀ। ਇੱਕ ਤਾਂ ਬਾਰਿਸ਼ ਨੇ ਕਾਫੀ ਕੰਮ ਲੇਟ ਕਰਤਾ, ਉਹਦੇ ਨਾਲ 15-20 ਦਿਨ ਜਿਹੜੇ ਸਾਡੇ ਆਲੂ ਦੀ ਬਿਜਾਂਦ ਆ, ਉਹ ਲੇਟ ਹੋ ਗਈ। ਹੈ ਸਭ ਕੁਛ ਪਰਮਾਤਮਾ ਦੇ ਵੱਸ ਦੇ ਵਿੱਚ, ਪਰ ਸਾਨੂੰ ਪਰਮਾਤਮਾ ਨੇ ਹਿੰਮਤ ਬਖਸ਼ੀ ਆ। ਜੇਕਰ ਸਾਡੇ 'ਚ ਹਿੰਮਤ ਆ ਤਾਂ ਅਸੀਂ ਉਹ ਸਮੇਂ ਨੂੰ ਵੀ ਕਵਰ ਕਰ ਲੈਂਦੇ ਹਾਂ, ਜਿਹੜਾ ਸਮਾਂ ਮਤਲਬ ਸਾਨੂੰ ਨੁਕਸਾਨ ਦਿੰਦਾ ਵਾ, ਪਰ ਮਸ਼ੀਨਰੀ ਹੋਵੇ ਤਾਂ ਅਸੀਂ ਉਹ ਚੀਜ਼ ਨੂੰ ਦਿਨ ਪਰ ਰਾਤ ਕਰਕੇ ਉਹ ਟਾਈਮ ਨੇੜੇ ਲੈ ਆਉਣੇ ਆ। ਤੇ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਆ ਬਈ ਹਰੇਕ ਬੰਦੇ ਨੂੰ ਨੁਕਸਾਨ ਹੋਇਆ, ਚਾਹੇ ਉਹ ਜ਼ਿਮੀਂਦਾਰ ਆ, ਚਾਹੇ ਉਹ ਲੇਬਰ ਵਾਲੇ ਆ, ਚਾਹੇ ਉਹ ਮੰਡੀਆਂ ਵਾਲੇ ਆ, ਮੰਡੀਆਂ ਦੀ ਲੇਬਰ ਹੋ ਗਈ, ਸ਼ੈਲਰ ਹੋ ਗਏ ਤੇ ਕੰਬਾਈਨਾਂ ਵਾਲੇ ਬਾਈ ਹੋ ਗਏ। ਕਾਫੀ ਝੋਨਾ ਡਿੱਗਿਆ ਹੋਇਆ ਸੀਗਾ ਤੇ ਤੇਲ ਦੀ ਖਪਤ ਵੀ ਐਤਕੀਂ ਕਾਫੀ ਜ਼ਿਆਦਾ ਹੋਈ ਆ। ਝੋਨਿਆਂ ਦੇ ਝਾੜ ਘੱਟ ਨਿਕਲਣ ਦੇ ਨਾਲ ਸ਼ੈਲਰਾਂ ਵਾਲਿਆਂ ਨੂੰ ਵੀ ਕਾਫੀ ਨੁਕਸਾਨ ਹੋਇਆ, ਲੇਬਰ ਨੂੰ ਕਾਫੀ ਨੁਕਸਾਨ ਹੋਇਆ। ਕੁੱਲ ਮਿਲਾ ਕੇ ਪੂਰਾ ਹੀ ਨੁਕਸਾਨ ਮੰਨਿਆ ਗਿਆ ਵਾ। ਤੇ ਰੱਬ ਦੀ ਰਜ਼ਾ ਸਭ ਨੂੰ ਖੁਸ਼ ਰੱਖਦੀ ਆ, ਕਿਉਂਕਿ ਸਮਾਂ ਨਹੀਂ ਰੁਕਦਾ। ਅਗਲੀ ਵਾਰ ਪਰਮਾਤਮਾ ਆਪਾਂ ਨੂੰ ਬਹੁਤ ਜ਼ਿਆਦਾ ਮੁਨਾਫਾ ਦਊਗਾ। ਇਸ ਆਸ ਦੇ ਨਾਲ ਆਪਾਂ ਅੱਗੇ ਵਧੀਏ ਤੇ ਆਉਣ ਵਾਲੀ ਫਸਲ ਵੱਲ ਧਿਆਨ ਦਈਏ। ਧੰਨਵਾਦ ਜੀ।